ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਆ ਬਣਾਉਣ ਲੱਗੇ ਸੀਗੇ ਵੀ ਪਿਛਲੇ ਦਿਨੀ ਜਿਹੜਾ ਕੋਰਟ ਦਾ ਹੁਕਮ ਆਇਆ ਵਾ Nithari case ਦੇ ਰਿਲੇਟਡ, ਵੀ ਜਿਹਦੇ ਇਸ ਕੇਸ ਦੇ ਵਿੱਚ ਆ ਵੀ ਦੋ ਦੋ ਦੋਸ਼ੀ ਆ ਜਿਹੜੇ ਉਹ ਫੜੇ ਗਏ ਸੀਗੇ ਤੇ ਦੋਨੇ ਦੋਸ਼ੀਆਂ ਨੂੰ ਆ ਵੀ ਬਰੀ ਕਰਤਾ ਕੋਰਟ ਨੇ। ਵੀ ਇੱਕ ਤਾਂ ਸੀਗਾ ਸੁਰਿੰਦਰ ਕੋਹਲੀ, ਜਿਹਨੂੰ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਬਰੀ ਕਰਤਾ, ਤੇ ਇੱਕ ਸੀਗਾ ਮਹਿੰਦਰ ਸਿੰਘ ਪੰਧੇਰ, ਤੇ ਉਹਨੂੰ ਦੋ ਹਜ਼ਾਰ ਤੇਈ ਦੇ ਵਿੱਚ ਬਰੀ ਕਰਤਾ ਸੀਗਾ। ਤੇ Nithari case ਆ ਜਿਹੜਾ ਉਹ ਕਿਹੜਾ ਸੀਗਾ, ਜਿਹਨੇ ਕਿ ਉਸ ਟਾਈਮ ਦੇ ਵਿੱਚ ਵੀ ਪੂਰਾ ਦੇਸ਼ ਆ ਜਿਹੜਾ ਹਿਲਾਤਾ ਸੀਗਾ। ਤੇ ਵੀ ਅਸਲ 'ਚ ਜੇ ਹੁਣ ਇਹ ਦੋਸ਼ੀ ਨਹੀਂ ਸੀਗੇ ਤਾਂ ਫਿਰ ਕੌਣ ਦੋਸ਼ੀ ਹੋਇਆ? ਵੀ ਲਗਭਗ ਇਸ ਕੇਸ ਦੇ ਵਿੱਚ ਆ ਵੀ ਉੱਨੀ ਜਵਾਕਾਂ ਦੀ ਆ ਜਿਹੜੀ ਉਹ ਮੌਤ ਹੋ ਗਈ ਸੀਗੀ, ਤਾਂ ਉਹਨਾਂ ਦਾ ਫਿਰ ਦੋਸ਼ੀ ਕੌਣ ਆ? ਵੀ ਇਸ ਕੇਸ ਦੀ ਜਿਹੜੀ ਜਾਂਚ ਆ ਉਹ ਸੀ ਬੀ ਆਈ ਨੇ ਕੀਤੀ ਸੀਗੀ। ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਆਂ ਵੀ ਇਹ ਕੇਸ ਆ ਉਹ ਕਿਵੇਂ ਵਾਪਰਿਆ ਸੀਗਾ ਤੇ ਕਿਵੇਂ ਬਈ ਰੌਲਾ ਪੈ ਗਿਆ ਸੀਗਾ ਉਸ ਟਾਈਮ ਦੇਸ਼ ਦੇ ਵਿੱਚ। ਤਾਂ ਜਿਵੇਂ ਕਿ ਇੱਕ ਦਿੱਲੀ ਦੇ ਕੋਲੇ ਨੋਇਡਾ ਸ਼ਹਿਰ ਆ, ਨੋਇਡਾ ਦੇ ਕੋਲੇ ਇੱਕ ਨਿਰਥੇੜੀ ਪਿੰਡ ਆ, ਤੇ ਉਹ ਪਿੰਡ ਦੇ ਵਿੱਚ ਇੱਕ ਜਿਵੇਂ ਕਿ ਕੋਠੀ ਹੁੰਦੀ ਆ ਡੀ ਫਾਈਵ, ਜਿਵੇਂ ਕਿ ਉਹ ਇੱਕ ਉਹ ਇੱਕ ਪਾਸੇ ਜਿਵੇਂ ਕਿ ਪੌਸ਼ ਇਲਾਕਾ ਹੁੰਦਾ ਵਾ, ਤਾਂ ਇੱਕ ਪਾਸੇ ਜਿਵੇਂ ਕਿ ਵੀ ਝੁੱਗੀਆਂ ਹੁੰਦੀਆਂ ਵਾ, ਤੇ ਵਿਚਾਲ ਦੀ ਆ ਜਿਹੜੀ ਉਹ ਸੜਕ ਜਾਂਦੀ ਹੁੰਦੀ ਆ। ਤਾਂ ਵੀ ਉੱਥੇ ਇਹ ਘਟਨਾ ਵਾ ਜਿਹੜੀ ਉਹ ਵਾਪਰੀ ਸੀਗੀ, ਤੇ ਉੱਥੇ ਜਿਹੜੀ ਡੀ ਫਾਈਵ ਕੋਠੀ ਸੀਗੀ ਵੀ ਉਹ ਮਹਿੰਦਰ ਸਿੰਘ ਪੰਧੇਰ ਦੀ ਸੀਗੀ, ਤੇ ਜਿਹੜਾ ਕਿ ਪੰਜਾਬ ਤੋਂ ਆ ਬਿਲੋਂਗ ਕਰਦਾ ਸੀਗਾ ਤੇ ਕਾਫੀ ਅਮੀਰ ਸੀਗਾ, ਤੇ ਲਗਭਗ ਇਹਦਾ ਜਾਣਾ ਆਉਣਾ ਅਮਰੀਕਾ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੀ ਸੀਗਾ, ਤੇ ਬਾਕੀ ਪੰਜਾਬ ਦੇ ਵਿੱਚ ਵੀ ਇਹਦੀ ਕਾਫੀ ਆ ਜਿਵੇਂ ਕਿ ਪ੍ਰਾਪਰਟੀ ਸੀਗੀ। ਤੇ ਵੀ ਇਹਦੇ ਘਰੇ ਆ ਵੀ ਇੱਕ ਨੌਕਰ ਹੁੰਦਾ ਵਾ ਸੁਰਿੰਦਰ ਕੋਹਲੀ, ਜਿਹੜਾ ਕਿ ਉੱਤਰਾਖੰਡ ਤੋਂ ਆ ਬਿਲੋਂਗ ਕਰਦਾ ਹੁੰਦਾ ਵਾ, ਤੇ ਬਈ ਇਹਦੇ ਘਰੇ ਜਿਵੇਂ ਕਿ ਦੋ ਹਜ਼ਾਰ ਤਿੰਨ ਤੋਂ ਆ ਵੀ ਨੌਕਰ ਹੁੰਦਾ ਵਾ, ਤੇ ਉਹ ਖਾਣਾ ਵਾ ਜਿਹੜਾ ਉਹ ਵਧੀਆ ਬਣਾਉਂਦਾ ਹੁੰਦਾ ਵਾ। ਤੇ ਘਟਨਾ ਕੀ ਵਾਪਰੀ ਵੀ ਦੋ ਹਜ਼ਾਰ ਛੇ ਦੇ ਵਿੱਚ ਸਾਲ ਦੇ ਸ਼ੁਰੂ 'ਚ ਰੌਲਾ ਪੈਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਵਾ, ਵੀ ਉੱਥੇ ਜਿਵੇਂ ਕਿ ਜਵਾਕ ਆ ਜਿਹੜੇ ਉਹ ਗਾਇਬ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਜਿਹੜੇ ਉਹਨਾਂ ਦੇ ਘਰ ਦੇ ਹੁੰਦੇ ਆ ਤੇ ਉਹ ਪੁਲਿਸ ਰਿਪੋਰਟ ਵੀ ਲਿਖਾਉਂਦੇ ਆ, ਤਾਂ ਪੁਲਿਸ ਆ ਜਿਹੜੀ ਉਹ ਕੋਈ ਕਾਰਵਾਈ ਨਹੀਂ ਕਰਦੀ ਹੈਗੀ। ਤਾਂ ਵੀ ਐਂ ਕਰਕੇ ਖਬਰਾਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਵਾ ਜਵਾਕ ਗਾਇਬ ਹੋਣ ਦੀਆਂ। ਤਾਂ ਫੇਰ ਬਈ ਮਈ ਦੇ ਵਿੱਚ ਦੋ ਹਜ਼ਾਰ ਛੇ ਦੇ ਵਿੱਚ ਇੱਕ ਕੁੜੀ ਆ ਜਿਹੜੀ ਉਹ ਗਾਇਬ ਹੁੰਦੀ ਆ, ਜਿਹਦੀ ਕਿ ਉਮਰ ਲਗਭਗ ਸੋਲਾਂ ਕੁ ਸਾਲ ਹੁੰਦੀ ਆ। ਤੇ ਵੀ ਉਹਦੇ ਉਹ ਉਹ ਜਦੋਂ ਗਾਇਬ ਹੋਣ ਤੋਂ ਬਾਅਦ 'ਚੋਂ ਵੀ ਉਹਦੇ ਘਰ ਦੇ ਰਿਪੋਰਟ ਲਿਖਾਉਣ ਜਾਂਦੇ ਆ, ਤਾਂ ਪੁਲਿਸ ਆ ਜਿਹੜੀ ਉਹ ਕੋਈ ਗੌਰ ਨਹੀਂ ਕਰਦੀ ਹੈਗੀ। ਤਾਂ ਘ- ਘਰ ਦੇ ਆ ਜਿਹੜੇ ਉਹਦੇ ਭੱਜ ਨੱਠ ਬਈ ਬਹੁਤ ਕਰਦੇ ਆ, ਵੀ ਕੋਰਟ ਪਹੁੰਚ ਜਾਂਦੇ ਆ, ਤਾਂ ਕੋਰਟ ਫਿਰ ਹੁਕਮ ਦਿੰਦੀ ਆ ਪੁਲਿਸ ਨੂੰ ਵੀ ਤੁਸੀਂ ਜਿਹੜਾ ਉਹ ਕੇਸ ਆ ਦਰਜ ਕਰੋ। ਤਾਂ ਫਿਰ ਪੁਲਿਸ ਨੂੰ ਕੇਸ ਆ ਦਰਜ ਕਰਨਾ ਪੈਂਦਾ ਵਾ। ਤਾਂ ਫਿਰ ਵੀ ਪੁਲਿਸ ਜਿਵੇਂ ਕਿ ਕੋਈ ਜ਼ਿਆਦਾ ਧਿਆਨ ਇੱਧਰ ਨਹੀਂ ਦਿੰਦੀ ਹੈਗੀ। ਤਾਂ ਜਿਹੜੇ ਜਵਾਕ ਗਾਇਬ ਹੋਣ ਦੀਆਂ ਖਬਰਾਂ ਵਾ ਜਿਹੜੀਆਂ ਆਉਂਦੀਆਂ ਰਹਿੰਦੀਆਂ ਵਾ, ਲਗਭਗ ਜਿਵੇਂ ਕਿ ਜ਼ਿਆਦਾਤਰ ਦਸ ਸਾਲ ਜਾਂ ਦਸ ਸਾਲ ਤੋਂ ਛੋਟੇ ਜਾਂ ਉਹਦੇ ਕਰੀਬ ਦੇ ਜਵਾਕ ਆ ਜਿਹੜੇ ਉਹ ਗਾਇਬ ਹੁੰਦੇ ਸੀਗੇ। ਤੇ ਇੱਕ ਹੀ ਇਹ 'ਚ ਮੇਨ ਆ ਜਿਹੜੀ ਉਹ ਚੀਜ਼ ਸੀਗੀ ਵੀ ਜਿੰਨ ਜਿਹੜੇ ਵੀ ਜਵਾਕ ਗਾਇਬ ਹੁੰਦੇ ਸੀਗੇ ਵੀ ਉਹ ਅਖੀਰਲੀ ਵਾਰ ਜਿਹੜੀ ਇਹ ਕੋਠੀ ਸੀਗੀ ਡੀ ਫਾਈਵ ਵੀ ਉੱਥੇ ਹੀ ਦੇਖੇ ਜਾਂਦੇ ਸੀਗੇ। ਤਾਂ ਇਹ ਇੱਕ ਜਿਵੇਂ ਕਿ ਮੇਨ ਇਹ 'ਚ ਕੜੀ ਸੀਗੀ। ਤਾਂ ਪੁਲ ਲੋਕ ਜਿਵੇਂ ਪੁਲਿਸ ਆ ਜਿਹੜੀ ਉਹ ਕੋਈ ਕਾਰਵਾਈ ਨਹੀਂ ਕਰਦੀ ਹੈਗੀ, ਤਾਂ ਲੋਕ ਆਪਦੇ ਤੌਰ ਤੇ ਆ ਵੀ ਉਹ ਯਤਨ ਆ ਜਿਹੜਾ ਉਹ ਆਰੰਭ ਦਿੰਦੇ ਆ। ਤਾਂ ਜਿਵੇਂ ਕਿ ਇਹ ਜਿਹੜੀ ਕੋਠੀ ਹੁੰਦੀ ਆ ਡੀ ਫਾਈਵ, ਇਹ ਜਿਵੇਂ ਕਿ ਲੈਨ ਦੇ ਵਿੱਚ ਆ ਜਿਹੜੀਆਂ ਉਹ ਕੋਠੀਆਂ ਹੁੰਦੀਆਂ ਵਾ। ਤਾਂ ਇਹਦੇ ਮਗਰ ਦੀ ਇੱਕ ਨਾਲਾ ਵਾ ਜਿਹੜਾ ਉਹ ਜਾਂਦਾ ਹੁੰਦਾ ਵਾ, ਤੇ ਨਾਲਾ ਜਿਵੇਂ ਕਿ ਗੰਦੇ ਪਾਣੀ ਵਾਲਾ ਨਾਲਾ ਹੁੰਦਾ ਵਾ, ਤੇ ਉਹ ਕਦੇ ਨਾ ਉਹ 'ਚ ਕੋਈ ਸਫਾਈ ਹੁੰਦੀ ਆ, ਤੇ ਕਦੇ ਜਦੋਂ ਮੀਂਹ ਪੈ ਗਿਆ ਤਾਂ ਉੱਥੋਂ ਦੀ ਪਾਣੀ ਆ ਜਿਹੜਾ ਉਹ ਲੰਘ ਗਿਆ ਤਾਂ ਉਦੋਂ ਆ ਜਿਵੇਂ ਕਿ ਸਫਾਈ ਹੋ ਜਾਂਦੀ ਆ, ਨਹੀਂ ਤਾਂ ਉੱਥੇ ਕੋਈ ਜ਼ਿਆਦਾ ਧਿਆਨ ਨਹੀਂ ਦਿੰਦਾ। ਤਾਂ ਫਿਰ ਜਿਵੇਂ ਕਿ ਸਾਲ ਜਿਵੇਂ ਕਿ ਲਗਭਗ ਉੱਨੀ ਦੇ ਕਰੀਬ ਆ ਵੀ ਜਵਾਕ ਗਾਇਬ ਹੋ ਚੁੱਕੇ ਹੁੰਦੇ ਆ। ਤਾਂ ਫਿਰ ਜਿਵੇਂ ਉੱਥੋਂ ਦੇ ਜਿਹੜੇ ਬੰਦੇ ਹੁੰਦੇ ਆ ਉਹ ਨਾਲੇ ਨਾਲੇ ਤੇ ਕਿਸੇ ਦੀ ਨਜ਼ਰ ਆ ਜਿਹੜੀ ਉਹ ਪੈ ਜਾਂਦੀ ਆ, ਤੇ ਜਦੋਂ ਨਜ਼ਰ ਪੈਂਦੀ ਆ ਤਾਂ ਉੱਥੇ ਜਿਵੇਂ ਕਿ ਲਿਫਾਫੇ ਆ ਜਿਹੜੇ ਉਹ ਦੇਖਦੇ ਆ, ਤਾਂ ਲਫ ਲਿਫਾਫੇ ਲਿਫਾਫਾ ਜਦੋਂ ਉਹ ਨਾਲੇ ਦੇ ਵਿੱਚ ਦੇਖਦੇ ਆ ਤਾਂ ਉਹ ਕੱਢ ਕੇ ਜਦੋਂ ਦੇਖਦੇ ਆ ਤਾਂ ਉਹਦੇ 'ਚ ਜਿਵੇਂ ਕਿ ਵੀ ਮਨੁੱਖੀ ਪਿੰਜਰ ਆ ਜਿਹੜੇ ਉਹ ਹੁੰਦੇ ਆ। ਤਾਂ ਉਦੋਂ ਹੀ ਫਿਰ ਪੁਲਿਸ ਆ ਜਿਹੜੀ ਉਹ ਚੌਕਸ ਹੋ ਜਾਂਦੀ ਆ। ਤਾਂ ਪੁਲਿਸ ਵੀ ਉੱਥੇ ਪਹੁੰਚ ਜਾਂਦੀ ਆ ਤੇ ਕਾਰਵਾਈ ਆ ਜਿਹੜੀ ਉਹ ਸ਼ੁਰੂ ਕਰ ਦਿੰਦੀ ਆ। ਤਾਂ ਵੀ ਇਹ ਜਿਹੜੇ ਪਿੰਜਰ ਆ ਵੀ ਉਹ ਡੀ ਫਾਈਵ ਕੋਠੀ ਦੇ ਕੋਲੋਂ ਮਿਲੇ ਸੀਗੇ, ਤੇ ਲੋਕਾਂ ਨੂੰ ਆ ਜਿਵੇਂ ਕਿ ਪਹਿਲੋਂ ਹੀ ਆ ਜਿਹੜੀ ਉਹ ਸ਼ੱਕ ਸੀਗੀ ਵੀ ਇਸ ਕੋਠੀ ਦੇ ਵਿੱਚ ਆ ਜਿਹੜਾ ਉਹ ਕੁਛ ਹੋ ਰਿਹਾ ਵਾ। ਤਾਂ ਫੇਰ ਸ਼ੱਕ ਵੀ ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਆ ਸ਼ੁਰੂ ਕਰ ਦਿੰਦੀ ਆ, ਤੇ ਲਗਭਗ ਉੱਨੀ ਦੇ ਕਰੀਬ ਆ ਵੀ ਜਵਾਕ ਜਿਹੜੇ ਕਿ ਗਾਇਬ ਹੋਏ ਸੀਗੇ ਉੱਥੋਂ। ਤਾਂ ਫੇਰ ਜਦੋਂ ਜਾਂਚ ਦੇ ਵਿੱਚ ਵੀ ਜਿਹੜੇ ਇਸ ਘਰ ਦਾ ਜਿਵੇਂ ਕਿ ਨੌਕਰ ਹੁੰਦਾ ਵਾ ਵੀ ਉਹਨੂੰ ਵੀ ਪੁਲਿਸ ਹਿਰਾਸਤ ਦੇ ਵਿੱਚ ਲੈ ਲੈਂਦੀ ਆ, ਤੇ ਜਿਹੜਾ ਘਰ ਦਾ ਮਾਲਕ ਹੁੰਦਾ ਵਾ ਤੇ ਉਹਨੂੰ ਵੀ ਪੁਲਿਸ ਹਿਰਾਸਤ ਦੇ ਵਿੱਚ ਲੈ ਲੈਂਦੀ ਆ। ਤੇ ਜਿਹੜਾ ਘਰ ਦਾ ਮਾਲਕ ਹੁੰਦਾ ਵਾ ਉਹ ਜਿਵੇਂ ਕਿ ਕਿਤੇ ਕਿਤੇ ਆ ਕੇ ਇੱਥੇ ਰਹਿੰਦਾ ਹੁੰਦਾ ਵਾ ਕੋਠੀ ਦੇ ਵਿੱਚ, ਜਿਹਦਾ ਨਾਮ ਮਹਿੰਦਰ ਸਿੰਘ ਪੰਧੇਰ ਹੁੰਦਾ ਵਾ। ਤੇ ਜਿਵੇਂ ਕਿ ਇੱਥੇ ਪਾਰਟੀ ਕਰਦੇ ਹੁੰਦੇ ਆ, ਤੇ ਬਾਕੀ ਜਿਵੇਂ ਕਿ ਕਾਫੀ ਜਿਵੇਂ ਕਿ ਅਫਸਰ ਆ ਕੇ ਜਾਂ ਹੋਰ ਵੱਡੇ ਬੰਦੇ ਉਹਦੇ ਘਰੇ ਆ ਕੇ ਪਾਰਟੀ 'ਚ ਜਿਹੜੇ ਉਹ ਸ਼ਾਮਲ ਵੀ ਹੁੰਦੇ ਹੁੰਦੇ ਆ। ਤੇ ਜਾਂ ਬਈ ਉਹ ਜਿਹੜਾ ਉਹਨਾਂ ਦਾ ਨੌਕਰ ਹੁੰਦਾ ਸੁਰਿੰਦਰ ਕੋਹਲੀ ਵੀ ਉਹ ਉਹਨਾਂ ਦੇ ਲਈ ਆ ਜਿਵੇਂ ਕਿ ਖਾਣਾ ਖੂਣਾ ਬਣਾਉਂਦਾ ਹੁੰਦਾ ਵਾ। ਤਾਂ ਵੀ ਕਰਕੇ ਬਈ ਕਿਸੇ ਦੀ ਹਿੰਮਤ ਨਹੀਂ ਪੈਂਦੀ ਸੀਗੀ ਵੀ ਇਸ ਕੋਠੀ ਦੇ ਵਿੱਚ ਜਾਣ ਦੀ। ਪਰ ਜਦੋਂ ਉੱਥੋਂ ਪਿੰਜਰ ਮਿਲਣੇ ਆ ਜਿਹੜੇ ਉਹ ਸ਼ੁਰੂ ਹੋਏ ਤਾਂ ਪੁਲਿਸ ਫਿਰ ਵੀ ਇਸ ਕੋਠੀ ਦੇ ਅੰਦਰ ਗਈ ਤੇ ਮਾਲਕ ਤੇ ਨੌਕਰ ਨੂੰ ਆ ਵੀ ਉਹਨਾਂ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਲੋਕਾਂ ਦੇ ਵਿੱਚ ਆ ਜਿਹੜੀ ਉਹ ਹਾਹਾਕਾਰ ਆ ਵੀ ਕਾਫੀ ਵਿਰੋਧ ਪ੍ਰਦਰਸ਼ਨ ਆ ਸ਼ੁਰੂ ਹੋ ਗਿਆ। ਤਾਂ ਫਿਰ ਪੁਲਿਸ ਹੋਰ ਡੂੰਘਾਈ ਦੇ ਵਿੱਚ ਆ ਵੀ ਜਾਂਚ ਕਰਦੀ ਆ ਤੇ ਉਸ ਟਾਈਮ ਜਿਵੇਂ ਯੂਪੀ ਦੇ ਵਿੱਚ ਵੀ ਮੁਲਾਇਮ ਸਿੰਘ ਦੀ ਸਰਕਾਰ ਹੁੰਦੀ ਆ, ਜਿਵੇਂ ਪਹਿਲੋਂ ਤਾਂ ਨੋਇਡਾ ਪੁਲਿਸ ਵੀ ਇਸ ਕੇਸ ਦੀ ਜਾਂਚ ਕਰਦੀ ਹੁੰਦੀ ਆ, ਪਰ ਜਦੋਂ ਰੌਲਾ ਜ਼ਿਆਦਾ ਪੈਣਾ ਸ਼ੁਰੂ ਹੋ ਜਾਂਦਾ ਵਾ ਤਾਂ ਫਿਰ ਸਰਕਾਰ ਵੀ ਇਸ ਕੇਸ ਦੀ ਜਾਂਚ ਆ ਵੀ ਸੀ ਬੀ ਆਈ ਨੂੰ ਸੌਂਪ ਦਿੰਦੀ ਆ। ਤਾਂ ਸੀ ਬੀ ਆਈ ਫਿਰ ਵੀ ਡੂੰਘਾਈ ਦੇ ਵਿੱਚ ਜਦੋਂ ਜਾਂਚ ਕਰਦੀ ਆ ਵੀ ਲਗਭਗ ਉੱਨੀ ਦੇ ਕਰੀਬ ਆ ਵੀ ਜਵਾਕ ਉੱਥੇ ਗਾਇਬ ਹੋਏ ਸੀਗੇ। ਤਾਂ ਜਦੋਂ ਸਾਰੇ ਨਾਲੇ ਨੂੰ ਨਾਲੇ ਨਾਲੇ ਨੂੰ ਵੀ ਦੇਖਿਆ ਜਾਂਦਾ ਵਾ, ਉੱਥੋਂ ਲਗਭਗ ਵੀ ਪੰਦਰਾਂ ਦੇ ਕਰੀਬ ਆ ਵੀ ਪਿੰਜਰ ਆ ਜਿਹੜੇ ਉਹ ਮਿਲਦੇ ਆ ਤੇ ਸਾਰਿਆਂ ਨੂੰ ਜਿਵੇਂ ਕਿ ਬੈਗ ਦੇ ਵਿੱਚ ਪਾ ਕੇ ਆ ਜਿਹੜਾ ਉਹ ਸਿੱਟਿਆ ਹੁੰਦਾ ਵਾ ਤੇ ਜਿਵੇਂ ਕਿ ਵੀ ਉਹਨਾਂ ਦਾ ਗਰਦਨ ਹੁੰਦੀ ਆ ਤੇ ਥੱਲੇ ਲੱਤਾਂ ਵਾਲਾ ਹਿੱਸਾ ਹੁੰਦਾ ਵਾ ਤੇ ਵਿਚਾਲੋਂ ਆ ਜਿਹੜਾ ਉਹ ਢਿੱਡ ਆ ਵੀ ਉਹ ਗਾਇਬ ਹੁੰਦਾ ਵਾ। ਸਾਰਿਆਂ ਦੇ ਵਿੱਚ ਇਹੀ ਆ ਜਿਹੜਾ ਮੇਨ ਸੀਗਾ, ਸਾਰੇ ਜਿੰਨੇ ਵੀ ਪਿੰਜਰ ਮਿਲੇ ਸੀਗੇ। ਤਾਂ ਫਿਰ ਪੁਲਿਸ ਜਿਵੇਂ ਦੋਸ਼ੀਆਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਵੀ ਪੁੱਛ ਗਿੱਛ ਆ ਜਿਹੜੀ ਉਹ ਸ਼ੁਰੂ ਕਰ ਦਿੰਦੀ ਆ ਤੇ ਫਿਰ ਜਿਹੜੇ ਪਿੰਜਰ ਆ ਵੀ ਉਹਨਾਂ ਦਾ ਡੀ ਐਨ ਏ ਟੈਸਟ ਵੀ ਹੁੰਦਾ ਵਾ, ਲੈਬੋਰਟਰੀ ਦੇ ਵਿੱਚ ਭੇਜ ਦਿੰਦੇ ਆ। ਤਾਂ ਜਿਹੜੇ ਜਵਾਕ ਆ ਵੀ ਗਾਇਬ ਹੋਏ ਸੀਗੇ ਵੀ ਉਹਨਾਂ ਦੇ ਘਰਦਿਆਂ ਦੇ ਨਾਲ ਆ ਵੀ ਮੈਚ ਕਰਦੇ ਆ, ਤਾਂ ਉੱਥੋਂ ਫਿਰ ਸਾਹਮਣੇ ਆਉਂਦਾ ਵਾ ਵੀ ਲਗਭਗ ਪੰਦਰਾਂ ਜਵਾਕ ਆ ਜਿਹੜੇ ਵੀ ਉਹ ਇਹ ਉਹਨਾਂ ਦੇ ਇਹ ਪਿੰਜਰ ਆ ਜਿਹੜੇ ਉਹ ਗਾਇਬ ਹੋਏ ਹੋਏ ਸੀਗੇ। ਤਾਂ ਫਿਰ ਪੁਲਿਸ ਜਦੋਂ ਸਖਤੀ ਦੇ ਨਾਲ ਵੀ ਪੁੱਛ-ਗਿੱਛ ਕਰਦੀ ਆ ਤਾਂ ਇਹ ਸਾਹਮਣੇ ਆਉਂਦਾ ਵਾ ਵੀ ਜਿਹੜਾ ਉੱਥੇ ਉਸ ਘਰ ਦਾ ਨੌਕਰ ਸੀਗਾ ਵੀ ਸੁਰਿੰਦਰ ਕੋਹਲੀ, ਵੀ ਉਹ ਜਿਵੇਂ ਕਿ ਜਵਾਕ ਅਗਵਾ ਕਰ ਲਿਆਉਂਦਾ ਸੀਗਾ ਇਸ ਕੋਠੀ ਦੇ ਵਿੱਚ। ਪਹਿਲੋਂ ਵੀ ਇਹ ਗੱਲ ਵੀ ਸਾਹਮਣੇ ਆਈ ਸੀਗੀ ਵੀ ਔਰਗਨ ਟਰਾਂਸਪਲਾਂਟ ਦਾ ਜਿਹੜਾ ਉਹ ਧੰਦਾ ਚੱਲਦਾ ਸੀਗਾ ਵੀ ਕਿਉਂਕਿ ਜਵਾਕਾਂ ਦੇ ਜਿਵੇਂ ਕਿ ਵੀ ਗੁਰਦੇ ਜਾਂ ਗੁਰਦੇ ਜਾਂ ਜਾਂ ਕਿਡਨੀਆਂ ਜਾਂ ਦਿਲ ਤੇ ਜਾਂ ਵੀ ਅੱਖਾਂ ਕੱਢ ਕੇ ਆ ਵੀ ਉਹ ਵੇਚ ਦਿੰਦੇ ਆ, ਇਹ ਗੱਲ ਵੀ ਸਾਹਮਣੇ ਆਈ ਸੀਗੀ। ਪਰ ਉਹ ਜਿਵੇਂ ਕਿ ਮੰਨਿਆ ਸੀਗਾ ਵੀ ਮੈਂ ਜਵਾਕਾਂ ਨੂੰ ਮਾਰ ਕੇ ਬਈ ਉਹਨਾਂ ਦਾ ਜਿਵੇਂ ਕਿ ਮੀਟ ਬਣਾ ਕੇ ਆ ਜਿਹੜਾ ਉਹ ਖਾਂਦਾ ਹੁੰਦਾ ਸੀਗਾ। ਤਾਂ ਆਹ ਗੱਲ ਜਦੋਂ ਸਾਹਮਣੇ ਆਈ ਤਾਂ ਫਿਰ ਹਾਹਾਕਾਰ ਤਾਂ ਮੱਚਣਾ ਹੀ ਸੀਗਾ ਪੂਰੇ ਦੇਸ਼ ਦੇ ਵਿੱਚ ਤੇ ਵੀ ਉਦੋਂ ਹਾਹਾਕਾਰ ਪੂਰਾ ਮੱਚ ਗਿਆ ਸੀਗਾ। ਤੇ ਨਾਲ ਹੀ ਘਰ ਦਾ ਜਿਹੜਾ ਮਾਲਕ ਸੀਗਾ ਮਹਿੰਦਰ ਸਿੰਘ ਪੰਧੇਰ ਵੀ ਉਹਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀਗਾ। ਉਹਨੂੰ ਵੀ ਇਹ ਕਿਹਾ ਸੀਗਾ ਵੀ ਇਹ ਵੀ ਇਸ ਘਟਨਾ ਦੇ ਵਿੱਚ ਆ ਜਿਹੜਾ ਉਹ ਸ਼ਾਮਲ ਆ। ਤੇ ਆ ਵੀ ਜਿਵੇਂ ਕਿ ਫਿਰ ਕੋਰਟ ਦੇ ਵਿੱਚ ਆ ਜਿਵੇਂ ਕਿ ਕੇਸ ਚੱਲਿਆ ਤੇ ਲਗਭਗ ਜਿਵੇਂ ਕਿ ਪੰਦਰਾਂ ਪਿੰਜਰ ਮਿਲੇ ਸੀਗੇ, ਤਾਂ ਉਹਨਾਂ ਉਹਨਾਂ ਦੇ ਵਿੱਚੋਂ ਵੀ ਦੋਆਂ ਦੋ ਪਿੰਜਰਾਂ ਦੇ ਕੋਈ ਸਬੂਤ ਆ ਜਿਹੜੇ ਉਹ ਮਿਲੇ ਨਹੀਂ ਸੀਗੇ। ਤਾਂ ਲਗਭਗ ਤੇਰਾਂ ਕਤਲ ਦੇ ਕੇਸ ਆ ਵੀ ਇਹਨਾਂ ਦੋਨਾਂ ਤੇ ਆ ਜਿਹੜੇ ਉਹ ਚੱਲੇ ਸੀਗੇ ਵੀ ਚੱਲੇ ਸੀਗੇ ਤੇ ਉਹਨਾਂ ਕੇਸਾਂ ਦੇ ਵਿੱਚ ਜਿਵੇਂ ਕਿ ਇਲਾਹਾਬਾਦ ਹਾਈ ਕੋਰਟ ਨੇ ਆ ਵੀ ਇਹ ਫੈਸਲਾ ਸੁਣਾਇਆ ਸੀਗਾ ਵੀ ਦੋਨਾਂ ਨੂੰ ਆ ਜਿਵੇਂ ਕਿ ਵੀ ਮੌਤ ਦੀ ਆ ਜਿਹੜੀ ਉਹ ਸਜ਼ਾ ਸੁਣਾਤੀ ਸੀਗੀ। ਜਦੋਂ ਮੌਤ ਦੀ ਸਜ਼ਾ ਸੁਣਾਈ, ਜਿਵੇਂ ਕਿ ਇੱਕ ਇੱਕ ਕਰਕੇ ਆ ਵੀ ਫੈਸਲੇ ਫੈਸਲੇ ਦੀ ਸਜ਼ਾ ਸੁਣਾਈ ਸੀਗੀ, ਜਿਵੇਂ ਕਿ ਲਗਭਗ ਪੰਦਰਾਂ ਕਤਲ ਦੇ ਕੇਸ ਆ ਜਿਹੜੇ ਉਹ ਚੱਲਦੇ ਸੀਗੇ। ਜਿਵੇਂ ਮੰਨ ਲਓ ਵੀ ਪਹਿਲੇ ਕੇਸ ਦੇ ਵਿੱਚ ਆ ਵੀ ਫੈਸਲਾ ਆ ਗਿਆ, ਮੌਤ ਦੀ ਸਜ਼ਾ ਹੋ ਗਈ, ਤਾਂ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਸਤੰਬਰ ਦੇ ਵਿੱਚ ਵੀ ਜਦੋਂ ਇਹ ਨੋਇਡਾ ਜੇਲ੍ਹ ਦੇ ਵਿੱਚ ਬੰਦ ਹੁੰਦੇ ਆ, ਤਾਂ ਉਦੋਂ ਇਹਨਾਂ ਨੂੰ ਫਾਂਸੀ ਦੇਣ ਦੀ ਆ ਜਿਹੜੀ ਉਹ ਤਿਆਰੀ ਵੀ ਸ਼ੁਰੂ ਹੋ ਜਾਂਦੀ ਆ। ਤਾਂ ਐਨ ਮੌਕੇ ਤੇ ਆ ਕੇ ਜਦੋਂ ਮੰਨ ਲਓ ਵੀ ਇਹਨਾਂ ਨੂੰ ਸਵੇਰੇ ਫਾਂਸੀ ਦੇਣੀ ਆ, ਤਾਂ ਜਿਹੜੇ ਵਕੀਲ ਹੁੰਦੇ ਆ ਵੀ ਹਿਊਮਨ ਐਕਟਿਵਿਸਟ ਵੀ ਉਹ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਪਹੁੰਚ ਜਾਂਦੇ ਆ ਤੇ ਉੱਥੇ ਪਹੁੰਚ ਕੇ ਇਹ ਕਹਿੰਦੇ ਆ ਵੀ ਇਹ ਦਲੀਲ ਦਿੰਦੇ ਆ ਵੀ ਤੁਸੀਂ ਮੁਲਜ਼ਮਾਂ ਨੂੰ ਕਿਵੇਂ ਫਾਂਸੀ ਦੀ ਸਜ਼ਾ ਜਿਹੜੀ ਉਹ ਦੇ ਸਕਦੇ ਹੋ, ਵੀ ਜਦੋਂ ਹਲੇ ਜੇ ਤੇਰਾਂ ਮੁਕੱਦਮੇ ਆ ਜਿਹੜੇ ਉਹ ਚੱਲਦੇ ਆ, ਉਹਨਾਂ ਦੇ ਵਿੱਚੋਂ ਇੱਕ ਕੇਸ ਦਾ ਜਿਹੜਾ ਉਹ ਫੈਸਲਾ ਆਇਆ ਵਾ ਤੇ ਬਾਰਾਂ ਕੇਸਾਂ ਦਾ ਜਿਹੜਾ ਉਹ ਫੈਸਲਾ ਆਇਆ ਨਹੀਂ ਹੈਗਾ, ਤਾਂ ਤੁਸੀਂ ਇੱਕ ਕੇਸ ਦੇ ਉੱਤੇ ਕਿਵੇਂ ਫਾਂਸੀ ਦੇ ਸਕਦੇ ਆ? ਤਾਂ ਸੁਪਰੀਮ ਕੋਰਟ ਫੇਰ ਵੀ ਜਿਵੇਂ ਇਹਨਾਂ ਨੂੰ ਸਵੇਰੇ ਫਾਂਸੀ ਦੇਣੀ ਹੁੰਦੀ ਆ, ਤਾਂ ਉਹਦੇ ਤੋਂ ਕੁਛ ਕੁ ਘੰਟੇ ਪਹਿਲਾਂ ਫੈਸਲਾ ਆਉਂਦਾ ਵਾ ਤੇ ਇਹਨਾਂ ਦੀ ਫਾਂਸੀ ਤੇ ਆ ਜਿਹੜੀ ਉਹ ਰੋਕ ਲੱਗ ਜਾਂਦੀ ਆ। ਤਾਂ ਜਦੋਂ ਰੋਕ ਐਨ ਮੌਕੇ ਤੇ ਆ ਕੇ ਜਦੋਂ ਇਹਨਾਂ ਨੂੰ ਫਾਂਸੀ ਦੇਣ ਦੀ ਆ ਜਿਹੜੀ ਉਹ ਤਿਆਰੀ ਸ਼ੁਰੂ ਹੋ ਰਹੀ ਹੁੰਦੀ ਆ, ਤਾਂ ਫਿਰ ਬਾਕੀ ਜਿਹੜੇ ਬਾਰਾਂ ਕੇਸ ਹੁੰਦੇ ਆ ਵੀ ਉਹਨਾਂ ਦੇ ਫੈਸਲੇ ਆ ਜਿਹੜੇ ਆਉਂਦੇ ਜਾਂਦੇ ਆ, ਤੇ ਉਹਨਾਂ ਫੈਸਲਿਆਂ ਦੇ ਵਿੱਚ ਵੀ ਆ ਵੀ ਇਹਨਾਂ ਨੂੰ ਆ ਜਿਵੇਂ ਕਿ ਫਾਂਸੀ ਦੀ ਸਜ਼ਾ ਜਿਹੜੀ ਹੋ ਜਾਂਦੀ ਆ, ਤੇਰਾਂ ਫੈ ਫੈਸਲਿਆਂ ਦੇ ਵਿੱਚੋਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਆ, ਤੇ ਜਿਹੜਾ ਮਹਿੰਦਰ ਸਿੰਘ ਪੰਧੇਰ ਹੁੰਦਾ ਵਾ ਵੀ ਉਹ ਬਾਕੀ ਕੇਸਾਂ ਦੇ ਵਿੱਚੋਂ ਆ ਵੀ ਬਰੀ ਹੋ ਜਾਂਦਾ ਵਾ ਤੇ ਇੱਕ ਕੇਸ ਦੇ ਵਿੱਚ ਆ ਵੀ ਉਹਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਹੋਈ ਹੁੰਦੀ ਆ। ਤਾਂ ਐਂ ਜਿਵੇਂ ਕਿ ਚੱਲਦਾ ਰਹਿੰਦਾ ਵਾ, ਤਾਂ ਫੇਰ ਇਹ ਸੁਪਰੀਮ ਕੋਰਟ ਦੇ ਵਿੱਚ ਬਈ ਅਰਜ਼ੀ ਪਾਉਂਦੇ ਆ ਵੀ ਸਾਡੀ ਫਾਂਸੀ ਦੀ ਸਜ਼ਾ ਜਿਹੜੀ ਉਹ ਮਾਫ ਕੀਤੀ ਜਾਵੇ। ਤੇ ਜਦੋਂ ਫਾਂਸੀ ਦੀ ਸਜ਼ਾ ਸੁਪਰੀਮ ਕੋਰਟ ਆ ਵੀ ਇਹਨਾਂ ਦੀ ਜਿਹੜੀ ਪਟੀਸ਼ਨ ਆ ਵੀ ਉਹ ਰਿਜੈਕਟ ਕਰ ਦਿੰਦੀ ਆ, ਤਾਂ ਦੁਬਾਰੇ ਇਹ ਫੇਰ ਸੁਪਰੀਮ ਕੋਰਟ ਦੇ ਵਿੱਚ ਆ ਜਿਹੜੀ ਅਰਜ਼ੀ ਪਾਉਂਦੇ ਆ ਵੀ ਉਹ ਕਹਿੰਦੇ ਆ ਵੀ ਹੁਣ ਦੁ- ਦੁਬਾਰੇ ਇਹ ਕਹਿੰਦੇ ਆ ਵੀ ਹੁਣ ਵੀ ਹੁਣ ਸਾਨੂੰ ਫਾਂਸੀ ਆ ਜਿਹੜੀ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਹੋਣੀ ਸੀਗੀ, ਤਾਂ ਹੁਣ ਦੋ ਹਜ਼ਾਰ ਤੇਈ ਚੱਲਦਾ ਵਾ, ਵੀ ਇੰਨਾ ਚਿਰ ਹੋ ਗਿਆ ਵੀ ਅਸੀਂ ਤਾਂ ਹੁਣ ਜਿਵੇਂ ਕਿ ਰੋਜ਼ ਹੀ ਰੋਜ਼ ਹੀ ਜਿਹੜਾ ਉਹ ਮਰਦੇ ਆ, ਲਗਭਗ ਜਿਵੇਂ ਕਿ ਨੌ ਸਾਲ ਆ ਸਾਨੂੰ ਹੋ ਗਏ, ਤਾਂ ਫਾਂਸੀ ਸਾਨੂੰ ਹਲੇ ਵੀ ਨਹੀਂ ਦਿੱਤੀ ਹੈਗੀ। ਤਾਂ ਫਿਰ ਇਹ ਕੇਸ ਦੇ ਵਿੱਚ ਕੀ ਹੁੰਦਾ ਵਾ?
ਇਹ ਕੇਸ ਦੇ ਵਿੱਚ ਵੀ ਜਿਹੜੀ ਸੁਪਰੀਮ ਕੋਰਟ ਆ ਵੀ ਉਹ ਇਹਨਾਂ ਦੀ ਫਾਂਸੀ ਦੀ ਸਜ਼ਾ ਵਾ ਜਿਹੜੀ ਉਹ ਉਮਰ ਕੈਦ ਦੇ ਵਿੱਚ ਆ ਵੀ ਤਬਦੀਲ ਕਰ ਦਿੰਦੀ ਆ। ਵੀ ਉਹਦਾ ਕਹਿਣਾ ਹੁੰਦਾ ਵਾ ਵੀ ਇੰਨਾ ਚਿਰ ਹੋ ਗਿਆ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਵੀ ਫਾਂਸੀ ਦੀ ਸਜ਼ਾ ਜਿਹੜੀ ਉਹ ਸੁਣਾਈ ਹੋਈ ਨੂੰ ਤੇ ਪਰ ਹੋਈ ਨਹੀਂ ਹੈਗੀ, ਤਾਂ ਇਹ ਦਲੀਲ ਦੇ ਕੇ ਸੁਪਰੀਮ ਕੋਰਟ ਆ ਵੀ ਇਹਨਾਂ ਦੀ ਫਾਂਸੀ ਦੀ ਸਜ਼ਾ, ਜਿਵੇਂ ਕਿ ਜਿਹੜਾ ਮਹਿੰਦਰ ਸਿੰਘ ਪੰਧੇਰ ਹੁੰਦਾ ਵਾ ਵੀ ਉਹ ਤਾਂ ਜਿਵੇਂ ਲਗਭਗ ਸਾਰੇ ਕੇਸਾਂ 'ਚੋਂ ਆ ਵੀ ਬਰੀ ਹੋ ਜਾਂਦਾ ਵਾ, ਤੇ ਜਿਹੜਾ ਕਿ ਸੁਰਿੰਦਰ ਕੋਹਲੀ ਹੁੰਦਾ ਵਾ ਵੀ ਉਹਨੂੰ ਇੱਕ ਕੇਸ ਦੇ ਵਿੱਚ ਆ ਵੀ ਉਹ ਫਾਂਸੀ ਹੋਈ ਹੁੰਦੀ ਆ, ਤਾਂ ਉਹ ਕੇਸ ਤੇ ਰਿਲੇਟਡ ਵੀ ਐਂ ਦਸ ਸਾਲ ਲੰਘ ਜਾਂਦੇ ਆ, ਤਾਂ ਫਿਰ ਉਹ ਇਹ ਬਹਾਨਾ ਲਾ ਕੇ ਵੀ ਉਹ ਫਾਂਸੀ ਦੀ ਸਜ਼ਾ ਵਾ ਜਿਹੜੀ ਉਹ ਉਮਰ ਕੈਦ ਦੇ ਵਿੱਚ ਆ ਵੀ ਉਹ ਤਬਦੀਲ ਕਰਾ ਲੈਂਦਾ ਵਾ। ਤਾਂ ਫਿਰ ਦੁਬਾਰੇ ਵੀ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜਾ ਮਹਿੰਦਰ ਸਿੰਘ ਪੰਧੇਰ ਹੁੰਦਾ ਵਾ ਤੇ ਉਹਨੂੰ ਕੋਰਟ ਆ ਵੀ ਉਹ ਬਰੀ ਕਰ ਦਿੰਦੀ ਆ ਵੀ ਸਾਰੇ ਕੇਸਾਂ ਦੇ ਵਿੱਚੋਂ। ਤੇ ਵੀ ਉਹਦਾ ਮੰਨਣਾ ਸੀਗਾ, ਉਹਦਾ ਇਹ ਇਹ ਕਹਿਣਾ ਸੀਗਾ ਵੀ ਹੁਣ ਉਹ ਮੇਰੇ ਘਰ ਨੌਕਰ ਸੀਗਾ, ਤਾਂ ਹੁਣ ਮੈਨੂੰ ਨੌਕ ਨੌਕਰ ਆ ਵੀ ਉਹ ਕੀ ਕਰਦਾ ਵਾ ਮੇਰੇ ਘਰੇ, ਵੀ ਉਹਦਾ ਹੁਣ ਮੈਨੂੰ ਕੀ ਲੈਣ ਦੇਣਾ, ਵੀ ਮੈਂ ਉਹ 'ਤੇ ਹਰੇਕ ਵਕਤ ਆ ਵੀ ਕਿਵੇਂ ਆ ਜਿਹੜੀ ਉਹ ਨਿਗਾਹ ਰੱਖ ਸਕਦਾ ਵਾਂ, ਤੇ ਬਾਕੀ ਮੈਂ ਬਾਹਰ ਜਾਂਦਾ ਆਉਂਦਾ ਵਾਂ ਤੇ ਕਦੇ ਕਦੇ ਇਸ ਕੋਠੀ ਦੇ ਵਿੱਚ ਆ ਜਿਹੜਾ ਉਹ ਆਉਂਦਾ ਵਾਂ। ਤੇ ਜਿਹੜੀ ਉਹਦੀ ਉਮਰ ਕੈਦ ਦੀ ਸਜ਼ਾ ਹੁੰਦੀ ਆ ਵੀ ਉਹ ਦੁਬਾਰੇ ਫੇਰ ਜਿਵੇਂ ਕਿ ਸੁਪਰੀਮ ਕੋਰਟ ਆ ਜਿਹੜਾ ਉਹ ਪਹੁੰਚ ਜਾਂਦਾ ਵਾ, ਤੇ ਉੱਥੇ ਉਹ ਵੀ ਫੇਰ ਇਹ ਪਟੀਸ਼ਨ ਇਹ ਪਟੀਸ਼ਨ ਜਿਵੇਂ ਕਿ ਪਾਉ ਇਹ ਪਟੀਸ਼ਨ ਪਾਉਂਦਾ ਵਾ ਵੀ ਮੇਰਾ ਜਿਹੜਾ ਕੇਸ ਆ ਵੀ ਉਹ ਦੁਬਾਰੇ ਵਿਚਾਰਿਆ ਜਾਵੇ। ਤਾਂ ਜਦੋਂ ਦੁਬਾਰੇ ਸੁਪਰੀਮ ਕੋਰਟ ਉਹਦਾ ਕੇਸ ਵਿਚਾਰਦੀ ਆ ਤਾਂ ਇਹ ਗੱਲ ਆ ਵੀ ਸਾਹਮਣੇ ਆਉਂਦੀ ਆ ਵੀ ਕਾਫੀ ਜਿਵੇਂ ਕਿ ਇਹ ਕੇਸ ਦੇ ਵਿੱਚ ਆ ਵੀ ਖਾਮੀਆਂ ਆਈਆਂ ਸੀਗੀਆਂ, ਸੁਪਰੀਮ ਕੋਰਟ ਨੇ ਲੱਭੀਆਂ ਵੀ ਜਦੋਂ ਇਹ ਕੇਸ ਆ ਵੀ ਸੀ ਬੀ ਆਈ ਨੂੰ ਸੌਂਪਿਆ ਸੀਗਾ ਤਾਂ ਉਹਦੇ 'ਚ ਕੀ ਹੋਇਆ ਵੀ ਇੱਕ ਤਾਂ ਜਦੋਂ ਹੁਣ ਸੀ ਬੀ ਆਈ ਵੀ ਮੰਨਦੇ ਆ ਵੀ ਇਹ ਵੀ ਮੰਨਦੇ ਆ ਵੀ ਇਹ ਕੋਠੀ ਦੇ ਵਿੱਚ ਵੀ ਕਤਲ ਹੋਇਆ ਵਾ, ਪਰ ਸੀ ਬੀ ਆਈ ਨੂੰ ਕੁਛ ਵੀ ਸੁਰਾਗ ਆ ਵੀ ਇਹ ਕੋਠੀ ਦੇ ਵਿੱਚ ਲੱਭ ਨਹੀਂ ਪਾਇਆ ਹੈਗਾ। ਵੀ ਜੇ ਹੁਣ ਇੱਥੇ ਕਹਿੰਦੇ ਆ ਤੁਸੀਂ ਵੀ ਤੇਰਾਂ ਕਤਲ ਹੋਏ ਆ ਤਾਂ ਕੋਈ ਖੂਨ ਜਾਂ ਹੱਡੀ ਤੁਹਾਨੂੰ ਕਿਉਂ ਨਹੀਂ ਲੱਭ ਪਾਈ ਹੈਗੀ। ਤੇ ਦੂਜੀ ਗੱਲ ਇਹ ਸਾਹਮਣੇ ਆਈ ਸੀਗੀ ਜਦੋਂ ਵੀ ਸੁਰਿੰਦਰ ਕੋਹਲੀ ਦੀ ਇਨਵੈਸਟੀਗੇਸ਼ਨ ਹੋਈ ਸੀਗੀ ਤਾਂ ਉਦੋਂ ਇੱਕ ਜਿਵੇਂ ਕਿ ਰਿਕਾਰਡਿੰਗ ਵੀ ਪੁਲਿਸ ਕਰਦੀ ਹੁੰਦੀ ਆ, ਤਾਂ ਉਹ ਰਿਕਾਰਡਿੰਗ ਕੋਰਟ ਦੇ ਵਿੱਚ ਪੇਸ਼ ਕਰਨੀ ਹੁੰਦੀ ਆ। ਤਾਂ ਜਦੋਂ ਉਹ ਆਪਦੇ ਬਿਆਨ ਦੇ ਰਿਹਾ ਸੀਗਾ ਤਾਂ ਜਿਹੜਾ ਕਿ ਉੱਥੇ ਇਨਵੈਸਟੀਗੇਟਿੰਗ ਆਫੀਸਰ ਆ ਵੀ ਉਹ ਉਹਨੂੰ ਗਾਈਡ ਕਰ ਰਿਹਾ ਸੀਗਾ ਵੀ ਤੂੰ ਆਹ ਆਹ ਬਿਆਨ ਦੇ, ਤੇ ਵੀਡੀਓ ਦੇ ਵਿੱਚ ਆ ਵੀ ਉਹ ਰਿਕਾਰਡ ਵੀ ਹੋਇਆ ਹੋਇਆ ਸੀਗਾ। ਤਾਂ ਕੋਰਟ ਕਹਿੰਦੀ ਬਈ ਇਹ ਉਹਨੇ ਆਪ ਬਿਆਨ ਨਹੀਂ ਦਿੱਤੇ ਹੈਗੇ, ਵੀ ਇਹ ਤੁਸੀਂ ਸਖਤੀ ਨਾਲ ਵੀ ਉਹਨੂੰ ਕੁੱਟਿਆ ਹੋ ਸਕਦਾ ਵਾ ਤੇ ਉਹਨੂੰ ਤੁਸੀਂ ਕਹਿ ਰਹੇ ਆ ਵੀ ਆਏਂ ਆਏਂ ਬਿਆਨ ਦੇ, ਤੇ ਇੱਕ ਵੀ ਇਹ ਚੱਕਰ ਪੈਂਦਾ ਸੀਗਾ। ਤੇ ਦੂਜੀ ਗੱਲ ਇਹ ਸੀਗੀ ਤੇ ਜਦੋਂ ਜਿਹੜੇ ਪਿੰਜਰ ਆ ਜਿਹੜੇ ਉਹ ਰਿਕਵਰ ਹੋਏ ਸੀਗੇ ਵੀ ਉਹ ਮੁਲਜ਼ਮ ਨੇ ਥੋੜ੍ਹੀ ਦੱਸੇ ਸੀਗੇ ਵੀ ਇੱਥੇ ਇੱਥੇ ਪਿੰਜਰ ਆ, ਵੀ ਉਹ ਤਾਂ ਤੁਸੀਂ ਮੁਲਜ਼ਮ ਦੀ ਗੈਰ ਹਾਜ਼ਰੀ ਦੇ ਵਿੱਚ ਲੋਕਾਂ ਦੇ ਕਹਿਣ ਤੇ ਆ ਵੀ ਉੱਥੋਂ ਪਿੰਜਰ ਆ ਜਿਹੜੇ ਉਹ ਰਿਕਵਰ ਕਰ ਲਏ ਸੀਗੇ। ਤਾਂ ਇਹ ਖਾਮੀ ਇੱਕ ਲੱਭੀ ਸੀਗੀ ਤੇ ਚੌਥੀ ਖਾਮੀ ਆ ਵੀ ਇਹ ਲੱਭੀ ਸੀਗੀ ਕੋਰਟ, ਸੁਪਰੀਮ ਕੋਰਟ ਨੇ ਇਹ ਕੇਸ ਦੇ ਵਿੱਚ ਵੀ ਮੰਨਦੇ ਆ ਵੀ ਜੇ ਇਹ ਔਰਗਨ ਟਰਾਂਸਪਲਾਂਟ ਕਰਦਾ ਸੀ, ਔਰਗਨ ਬਈ ਸਪਲਾਈ ਕਰਦਾ ਸੀਗਾ, ਜਵਾਕਾਂ ਦੇ ਵਿੱਚੋਂ ਕੱਢਦਾ ਸੀਗਾ, ਤਾਂ ਉਹਦੇ ਲਈ ਜਿਵੇਂ ਕਿ ਡਾਕਟਰੀ ਨੌਲੇਜ ਆ ਵੀ ਬੰਦੇ ਨੂੰ ਹੋਣੀ ਚਾਹੀਦੀ ਆ। ਆਮ ਬੰਦਾ ਤਾਂ ਬਈ ਉਹ ਮਨੁੱਖੀ ਸਰੀਰ ਦੀ ਵੱਢ ਟੁੱਕ ਆ ਵੀ ਉਹ ਕਰ ਨਹੀਂ ਸਕਦਾ ਹੈਗਾ। ਤਾਂ ਵੀ ਇਹ ਤਾਂ ਇੱਕ ਜਿਵੇਂ ਕਿ ਨੌਕਰ ਸੀਗਾ, ਇਹਨੂੰ ਡਾਕਟਰੀ ਨੌਲੇਜ ਆ ਵੀ ਉਹ ਕਿੱਥੋਂ ਇੰਨਾ ਪਤਾ ਹੋਊਗਾ ਵੀ ਕਿਹੜਾ ਔਰਗਨ ਆ ਵੀ ਮਨੁੱਖ ਦਾ ਕੱਢਣਾ, ਕਿਹੜਾ ਨਹੀਂ ਕੱਢਣਾ, ਤਾਂ ਇਹ ਕਰ ਹੀ ਨਹੀਂ ਸਕਦਾ ਹੈਗਾ ਇੰਨਾ। ਤਾਂ ਇੰਨੀਆਂ ਜਿਹੜੀਆਂ ਉਹ ਖਾਮੀਆਂ ਸੁਪਰੀਮ ਕੋਰਟ ਨੇ ਆ ਬਈ ਲੱਭੀਆਂ ਸੀਗੀਆਂ ਇਹ ਕੇਸ ਦੇ ਵਿੱਚ, ਤੇ ਉਹਨਾਂ ਦਾ ਹਵਾਲਾ ਦਿੰਦੇ ਹੋਏ ਵੀ ਸੁਪਰੀਮ ਕੋਰਟ ਨੇ ਆਖਰਕਾਰ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਸੁਰਿੰਦਰ ਕੋਹਲੀ ਨੂੰ ਵੀ ਆ ਜਿਹੜਾ ਉਹ ਬਰੀ ਕਰਤਾ ਸੀਗਾ। ਤੇ ਹੁਣ ਵੀ ਸਵਾਲ ਇਹ ਉੱਠਦਾ ਵਾ ਵੀ ਆਖਰਕਾਰ ਵੀ ਉਹ ਜਵਾਕਾਂ ਦਾ, ਜਿਹੜੇ ਕਿ ਉੱਨੀ ਜਵਾਕ ਉੱਥੇ ਗਾਇਬ ਹੋਏ ਸੀਗੇ, ਉਹਨਾਂ ਦਾ ਕਾਤਲ ਆ ਜਿਹੜਾ ਉਹ ਕੌਣ ਆ? ਜੇ ਇਹ ਦੋ ਬੰਦੇ ਨਹੀਂ ਸੀਗੇ ਤਾਂ ਫਿਰ ਵੀ ਕੌਣ ਕਾਤਲ ਹੋਇਆ? ਵੀ ਜਾਂ ਸੀ ਬੀ ਆਈ ਨੇ ਜਾਂਚ ਆ ਜਿਹੜੀ ਉਹ ਸਹੀ ਢੰਗ ਨਾਲ ਨਹੀਂ ਕੀਤੀ ਹੈਗੀ, ਨਾਕਾਮੀਆਂ ਜਿਹੜੀਆਂ ਉਹ ਛੱਡਤੀਆਂ ਸੀਗੀਆਂ ਇਸ ਜਾਂਚ ਦੇ ਵਿੱਚ, ਤਾਂ ਕਰਕੇ ਵੀ ਦੋਸ਼ੀ ਜਿਹੜੇ ਉਹ ਬਰੀ ਹੋ ਗਏ। ਵੀ ਇਹ ਹੁਣ ਇੱਕ ਸਵਾਲ ਆ ਤੇ ਲੋਕ ਆ ਜਿਹੜੇ ਇਹ ਸਵਾਲ ਉਠਾ ਰਹੇ ਆ, ਤੇ ਜਿਨ੍ਹਾਂ ਦੇ ਜਵਾਕ ਵੀ ਮਰ ਗਏ ਵੀ ਉਹ ਵੀ ਹੁਣ ਰੋਸ ਦੇ ਵਿੱਚ ਆ ਬਈ ਸਾਨੂੰ ਇਨਸਾਫ ਆ ਜਿਹੜਾ ਉਹ ਨਹੀਂ ਮਿਲਿਆ। ਤੇ ਜਿਹੜੇ ਇਹ ਬੰਦੇ ਆ ਵੀ ਇਹ ਵੀ ਲਗਭਗ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਆ ਵੀ ਜੇਲ੍ਹ ਦੇ ਵਿੱਚ ਸਜ਼ਾ ਜਿਹੜੀ ਉਹ ਭੁਗਤ ਚੁੱਕੇ ਆ। ਵੀ ਇਹ ਕਹਿੰਦੇ ਵੀ ਹੁਣ ਸਾਡਾ ਕੀ ਕਸੂਰ ਆ ਵੀ ਅਸੀਂ ਇੰਨਾ ਚਿਰ ਆ ਜਿਹੜੀ ਉਹ ਸਜ਼ਾ ਭੁਗਤ ਚੁੱਕੇ ਆ। ਤਾਂ ਇਹ ਸੀਗਾ Nithari case, ਜਿਹੜਾ ਕਿ ਉੱਨੀ ਬੱਚੇ ਗਾਇਬ ਹੋ ਗਏ ਸੀਗੇ ਤੇ ਉਹਨਾਂ ਦਾ ਵੀ ਅਸਲ ਕਾਤਲ ਵੀ ਪਤਾ ਹੀ ਨਹੀਂ ਲੱਗ ਸਕਿਆ ਕੌਣ ਸੀਗਾ। ਧੰਨਵਾਦ। ਵੀ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਐਂ ਤੁਹਾਨੂੰ ਨਵੇਂ ਵਿਸ਼ੇ ਤੇ ਮਿਲਾਂਗੇ। ਧੰਨਵਾਦ।